ਉਪੀ ਦੇ ਉੱਪਰ ਡਿਸਟਨੀ ਸਕੂਟਰੀ ਦੇ ਉੱਪਰ ਜਿਹੜਾ ਕਿ ਸਪਲਾਈ ਨਸ਼ੇ ਦੀ ਸਪਲਾਈ ਦਾ ਹੈਰੋਇਨ ਦੀ ਸਪਲਾਈ ਦਾ ਕੰਮ ਕਰਦਾ ਤੇ ਅੱਜ ਵੀ ਜਿਹੜਾ ਹੈਗਾ ਇਹ ਨਸ਼ੇ ਦੀ ਸਪਲਾਈ ਦੇਣ ਵਾਸਤੇ ਨੇ ਆਉਣਾ ਹੈਗਾ ਕਾਫੀ ਦੇਰ ਤੋਂ ਇਹ ਕੰਮ ਕਰ ਰਿਹਾ ਹੈਗਾ ਜਿਹੜਾ ਕਾਬੂ ਆ ਸਕਦਾ ਪੀਸ ਪਾਰਟੀ ਵੱਲੋਂ ਕਾਪੂ ਕੀਤਾ ਗਿਆ ਕਾਬੂ ਕਰਕੇ ਤੇ ਫਿਰ ਮੇਰੀ ਮਜੂਦਗੀ ਦੇ ਵਿੱਚ ਜਦੋਂ ਸਰਚ ਕੀਤੀ ਤਾਂ ਫਿਰ ਇਹਦੇ ਟਿੱਕੀ ਦੇ ਵਿੱਚ ਉਹਦੀ ਸਕੂਟਰੀ ਦੀ ਸੀਟ ਦੇ ਥੱਲੇ 760 ਗ੍ਰਾਮ ਹੋਰ ਇੰਡਰੀ ਬਰਨ ਫੜਕੀ ਤੇ ਜੇਲ੍ਹ ਭਿੱਜੰਦਾ ਸਾਡਾ ਕੰਮ ਅਸੀਂ ਕਰਦੇ ਹਾਂਗੇ ਵਾਕੂ ਵੀ ਠੀਕ ਹੈ ਉਸ ਤੋਂ ਬਾਅਦ ਆ ਕੇ ਕੁਛ ਇੱਕ ਬੰਦੇ ਜੇਲ੍ਹ ਤੋਂ ਸੁਧਰ ਜਾਂਦੇ ਐ ਤੇ ਕੁਛ ਬੰਦੇ ਜਿਹੜੇ ਹੈਗੇ ਆ ਉਹ ਔਰ ਜ਼ਿਆਦਾ ਕੰਮ ਕਰਨਾ ਚਾਹਦੇ ਸੇਰ ਪੱਖੋ ਵੀ ਮਾੜਾ ਹੈਗਾ ਤੇ ਹਰ ਸੇ ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈਗਾ ਪਰਿਵਾਰ ਦੇ ਬੋਲੀਏ ਦੀ ਬਹੁਤ ਮਾੜੀ ਗੱਲ ਹੈਗੀ ਆ ਵੀ ਪਰਿਵਾਰ ਜਿਹੜੇ ਸਾਰੇ ਤਬਾਹ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ ਪਤਾ ਤਾਂ ਸਾਰਿਆਂ ਨੂੰ ਹੀ ਹੈਗਾ ਬਟ ਇਜ਼ੀ ਮਨੀ ਵੇਖਤੇ ਹੋਏ ਇਸ ਕੰਮ ਵਾਲੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਆ ਬਟ ਇਹਦਾ ਨਤੀਜਾ ਬਹੁਤ ਮਾੜਾ ਹੈਗਾ ਸੀ ਉਹਦੇ ਨਾਲ ਉਹਦੀ ਵਾਈਫ ਜਿਹੜੀ ਹੈਗੀ ਆ ਉਹ ਵੀ ਇਨਵੋਲਵ ਸੀਗੀ ਉਹਦੀ ਮਦਰ ਵੀ ਇਨਵੋਲਵ ਪੀਸ ਪਾਰਟੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੌਨੀ ਕੁਮਾਰ ਰਿਚ ਨੀਰਜ ਕੁਮਾਰ ਨੀਰਜ ਕੁਮਾਰ ਵਾਸੀ ਸ਼ਿਮਲਾਪਰੀ ਇਹ ਜਿਹੜਾ ਹੈਗਾ ਇਹ ਆਪਣੀ ਸਕੂਟਰੀ ਦੇ ਉੱਪਰ ਡਿਸਟਨੀ ਸਕੂਟਰੀ ਦੇ ਉੱਪਰ ਜਿਹੜਾ ਕਿ ਸਪਲਾਈ ਨਸ਼ੇ ਦੀ ਸਪਲਾਈ ਦਾ ਹੈਰੋਇਨ ਦੀ ਸਪਲਾਈ ਦਾ ਕੰਮ ਕਰਦਾ ਤੇ ਅੱਜ ਵੀ ਜਿਹੜਾ ਹੈਗਾ ਇਹ ਨਸ਼ੇ ਦੀ ਸਪਲਾਈ ਦੇਣ ਵਾਸਤੇ ਨਿਆਉਣਾ ਹੈਗਾ ਕਾਫੀ ਦੇਰ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਜਿਹੜਾ ਕਾਬੂ ਆ ਸਕਦਾ ਹੈ ਇਹ ਸਰ ਜੀ ਜਗਤ ਦਾ ਕਾਬੂ ਹਾਂ ਹਾਂ ਇਹ ਇਹਦਾ ਜਿਹੜਾ ਘਰ ਹੈਗਾ ਗਲੀ ਨੰਬਰ 13 ਸਿਵਲਾਪੁਰੀ ਦੇ ਵਿੱਚ ਉਹਦੇ ਬਾਹਰ ਹੀ ਨੇੜੇ ਹੀ ਉਹਨੂੰ ਉੱਥੇ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਤੇ ਫਿਰ ਮੇਰੀ ਮੌਜੂਦਗੀ ਦੇ ਵਿੱਚ ਇਹਦੀ ਜਦੋਂ ਸਰਚ ਕੀਤੀ ਤਾਂ ਫਿਰ ਇਹਦੇ ਟਿੱਕੀ ਦੇ ਵਿੱਚੋਂ ਦੀ ਸਕੂਟਰੀ ਦੀ ਸੀਟ ਦੇ ਥੱਲੋਂ 760 ਗ੍ਰਾਮ ਸਰੋਇੰਦਰੀ ਬਦੰਦ ਜੀ ਸਰ ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ ਹੈ? ਇਹ ਕਰੀਬ ਪੁਰਾਣਾ ਹੀ ਕਰ ਰਿਹਾ ਚਾਰ-ਪੰਜ ਸਾਲ ਤੋਂ ਇਹ ਕੰਮ ਕਰ ਰਿਹਾ ਹੈਗਾ ਜੀ ਪਹਿਲੇ ਕੰਮ ਕਰਵਾ ਦਰ ਜੀ ਹਾਂ ਪਹਿਲੇ ਵੀ ਇਹ ਦੋ ਮਕਦਮੇ ਦੱਤ ਸਰ ਅਸੀਂ ਅਕਸਰ ਦੇਖਦੇ ਹਾਂ ਕੋਈ ਅਗਰ ਐਨਡੀਪੀਐਸ ਦਾ ਕੋਈ ਮਕਦਮਾ ਹੋਵੇ ਜਾਂ ਥੀਰਨ ਦਾ ਹੋਵੇ ਜਾਂ 핌 ਦਾ ਹੋਵੇ ਉਹ ਬਾਹਰ ਆ ਕੇ ਫਿਰ ਇਹ ਕੰਮ ਸ਼ੁਰੂ ਕਰ ਦਿੰਦੇ ਆ ਸਰ ਉਹਨਾਂ ਵਾਸਤੇ ਕੀ ਮੰਨਦੇ ਆਂ ਦੇਖੋ ਜੀ ਸਾਡਾ ਜਿਹੜਾ ਨਾ ਪ੍ਰੋਵੈਂਟਿਵ ਐਕਸ਼ਨ ਲੈਣਾ ਕੰਮ ਹੁੰਦਾ ਹੈਗਾ ਅਸੀਂ ਇਹਨਾਂ ਨੂੰ ਫੜ ਕੇ ਤੇ ਜੇਲ੍ਹ ਭੇਜਣ ਦਾ ਸਾਡਾ ਕੰਮ ਅਸੀਂ ਕਰਦੇ ਹੈਗੇ ਆ ਵਾਕੂ ਵੀ ਠੀਕ ਹੈ ਉਸ ਤੋਂ ਬਾਅਦ ਆ ਕੇ ਕੁਝ ਇੱਕ ਬੰਦੇ ਜੇਲ੍ਹ ਚੋਂ ਸੁਧਰ ਜਾਂਦੇ ਆ ਤੇ ਕੁਛ ਬੰਦੇ ਜਿਹੜੇ ਹੈਗੇ ਆ ਉਹ ਹੋਰ ਜ਼ਿਆਦਾ ਕੰਮ ਕਰਨ ਲੱਗ ਜਾਂਦੇ ਤੇ ਸਰੀ ਕੰਮਾਂ ਗੀਆਂ ਇਹਦੇ ਨਾਲ ਹੋਰ ਵੀ ਹੈਗੇ ਵੀ ਇਹਦੇ ਨਾਲ ਹੈ ਹੋਰ ਵੀ ਹੈਗਾ ਤੇ ਇਹਦੀ ਅੱਗੇ ਪੁੱਛ ਗਿਛ ਵਿੱਚ ਇਹਨੇ ਦੱਸਿਆ ਸੀਗਾ ਕਿ ਇਹਦੇ ਨਾਲ ਇੱਕ ਰਜਿੰਦਰ ਗੋਰਾ ਕਰਕੇ ਹੈਗਾ ਜਿਹੜਾ ਕਿ ਮਹਿਮੂਦਪੁਰਾ ਦਾ ਹੈਗਾ ਤੇ ਉਹ ਵੀ ਇਹਦਾ ਐਸੋਸੀਏਟ ਹੀ ਹੈਗਾ ਤੇ ਉਹਦੇ ਤੇ ਵੀ ਜਦੋਂ ਟਰੈਪ ਲਾਇਆ ਗਿਆ ਪੁਲਿਸ ਪਾਰਟੀ ਵੱਲੋਂ ਤੇ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਤੇ ਅਰੈਸਟ ਕੀਤਾ ਹੈਗਾ ਜਿਹੜੇ ਜਿਹੜੇ ਲੋਕ ਆ ਕੰਮ ਕਰਦੇ ਨੇ ਜਿਵੇਂ ਸਟਾਈ ਕਰਦੇ ਨੇ ਤੇ ਜਿਹੜੇ ਲੋਕ ਇਹ ਕਰਨ ਦੀ ਸੋਚਦੇ ਨੇ ਉਹਨਾਂ ਨੂੰ ਕੀ ਚੜਾ ਜਾਂਦਾ ਕਿ ਕੋਈ ਨਾ ਤਾਂ ਨਤੀਜਾ ਮਾੜਾ ਹੀ ਹੈ ਸਿਹਤ ਪੱਖੋਂ ਵੀ ਮਾੜਾ ਹੈਗਾ ਤੇ ਵਸੇ ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈਗਾ ਪਰਿਵਾਰ ਦੇ ਬਲੀਏ ਵੀ ਬਹੁਤ ਮਾੜੀ ਗੱਲ ਹੈਗੀ ਆ ਵੀ ਪਰਿਵਾਰ 'ਚ ਜਿਹੜੇ ਸਾਰੇ ਤਬਾਹ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ ਠੀਕ ਹੈ ਪਤਾ ਤਾਂ ਸਾਰਿਆਂ ਨੂੰ ਹੀ ਹੈਗਾ ਬਟ ਇਜ਼ੀ ਮਨੀ ਵੇਖਦੇ ਹੋਏ ਇਸ ਕੰਮ ਵਾਲੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਆ ਬਟ ਇਹਦਾ ਨਤੀਜਾ ਬਹੁਤ ਮਾੜਾ ਹੈਗਾ ਸਾਡਾ ਜਿਹੜਾ ਫਰਜ਼ ਹੈਗਾ ਅਸੀਂ ਆਪਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਅਸੀਂ ਫੜਨਾ ਹੈਗਾ ਫੜ ਕੇ ਤੇ ਜੇਲ੍ਹ ਭੇਜਣਾ ਹੀ ਭੇਜਣਾ ਹੈ ਜੀ ਸਰ ਜਦੋਂ ਤੁਸੀਂ ਇਹਨੂੰ ਫੜਿਆ ਇਹਦੇ ਨਾਲ ਗੱਲਬਾਤ ਕੀਤੀ ਵੀ ਇਹਦੇ ਨਾਲ ਹੋਰ ਵੀ ਕੋਈ ਗੈਂਗ ਹੈ ਜਿਸ ਦੇ ਨਾਲ ਜਾਂ ਕਿਹੜੇ ਹੋਰ ਨੌਜਵਾਨ ਇਹਨਾਂ ਨਾਲ ਜੁੜੇ ਹੋਏ ਨੇ ਪੂਛਿਆ ਤਾਂ ਦਾ ਮਾਮਲਾ ਸਮਝਿਆ ਦੇਖੋ ਇਹ ਇਹ ਪੁਰਾਣਾ ਬੰਦਾ ਹੈਗਾ ਸਪਲਾਈ ਤਾਂ ਚਲੋ ਕਰ ਹੀ ਰਿਹਾ ਹੈਗਾ ਇਹਦੇ ਨਾਲ ਅੱਗੇ ਜਿਹੜਾ ਗੋਰਾ ਬੰਦਾ ਹੈਗਾ ਇਹ ਅੱਗੇ ਕੁਝ ਲੋਕਾਂ ਨੂੰ ਸਪਲਾਈ ਕਰ ਰਿਹਾ ਤੇ ਉਹ ਅਸੀਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਆਂ ਤੇ ਇਹ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਅਸੀਂ 2 ਦਿਨ ਪਹਿਲਾਂ ਇੱਕ ਮੁਕਦਮਾ ਦਰਜ ਕੀਤਾ ਹੈਗਾ ਜੌਨੀ ਕੁਮਾਰ ਉਰਫ ਜੌਨੀ ਮਾਲਵਾ ਕਰਕੇ ਜਿਹੜਾ ਅਰੈਸਟ ਕੀਤਾ ਹੈਗਾ ਤੇ ਇਹਦਾ ਜਿਹੜਾ ਸਬੰਧ ਹੈਗਾ ਨੀਰਜ ਕੁਮਾਰ ਦਾ ਸਬੰਧ ਉਹਦੇ ਨਾਲ ਵੀ ਸੀਗਾ ਉਹਦੇ ਕੋਲੋਂ ਵੀ ਇਹ ਹਿਰੋਇਨ ਵਗੈਰਾ ਲੈਂਦਾ ਰਿਹਾ ਹੈਗਾ ਤੇ ਉਹਨੂੰ ਵੀ ਅਰੈਸਟ ਕੀਤਾ ਹੈਗਾ ਅਸੀਂ ਉਹਦੇ ਨਾਲ ਉਹਦੀ ਵਾਈਫ ਜਿਹੜੀ ਹੈਗੀ ਆ ਉਹ ਵੀ ਇਨਵੋਲਵ ਸੀਗੀ ਉਹਦੀ ਮਦਰ ਵੀ ਇਨਵੋਲਵ ਸੀਗੀ ਇਹ ਸਪਲਾਈ ਲੁਧਿਆਣਾ ਚ ਕਹਿੰਦੇ ਲੁਧਿਆਣਾ ਤੋਂ ਬਾਹਰ ਤੋਂ ਫਿਲਹਾਲ ਜੋ ਸਾਨੂੰ ਪਤਾ ਲੱਗਿਆ ਹੈਗਾ ਲੁਧਿਆਣੇ ਇੱਥੇ ਦਾ ਨੈਟਵਰਕ ਕਾਫੀ ਚੱਲ ਰਿਹਾ ਜੀ ਇਸ ਬੇਸ ਤੇ ਅਸੀਂ ਇਹ ਕੁਛ ਇੱਕ ਇਸ ਤੋਂ ਪਹਿਲਾਂ ਮਕਦਮਾ ਦਰਜਾ ਉਹਦੇ ਚ ਵੀ ਅਰੈਸਟ ਕੀਤੇ ਆ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਰਿਕਵਰੀ ਹੋਈ ਹੈ ਤੇ ਇਹਦੇ ਚ ਵੀ ਅਰੈਸਟ ਹੋਏ ਬੰਦੇ ਇਹ ਦੇਖੋ ਲਗ ਲਗ ਜਗ੍ਹਾ ਤੋਂ ਲੈ ਕੇ ਆਉਂਦੇ ਆ ਵੈਸੇ ਫਿਲਹਾਲ ਜੋ ਸਾਹਮਣੇ ਆਇਆ ਫਿਰੋਜ਼ਪੁਰ ਸਾਈਡ ਤੋਂ ਇਹਨਾਂ ਦੀ ਜਿਹੜੀ ਸਪਲਾਈ ਹੈਗੀ ਏ ਉਹ ਹੋ ਰਹੀ ਹੈਗੀ ਏ ਫਿਰੋਜ਼ਪੁਰ ਬਾਰਡਰ ਦੇ ਨਾਲ ਹੋ ਸਕਦਾ ਕਿ ਬੋਟਾਂ ਤੇ ਇਹ ਇਹ ਅੱਗੇ ਪਤਾ ਲੱਗੇਗਾ ਫਰਦਰ ਵੀ ਉਹ ਅੱਗੇ ਜਿਹੜੇ ਉਹ ਕਿੱਥੋਂ ਲੇਰ ਇਹਨੇ ਬਾਰਡਰ ਤੋਂ ਆ ਰਹੀ ਹੈ ਜਾਂ ਉੱਥੇ ਕੋਈ ਹੋਰ ਵਸਿੰਦੇ ਹੈਗੇ ਉਹ ਸਾਨੂੰ ਕਲੀਅਰ ਹੋਏਗਾ